ਫਿਰ ਗੁਰੂ ਤੇਗ ਬਹਾਦਰ ਮਹਾਰਾਜ ਆਪ ਉਸ ਇਸਤਰੀ ਦੇ ਕੋਲ ਜਾਂਦੇ ਆ, ਉਸ ਮਾਤਾ ਦੇ ਕੋਲ ਆਪ ਤਸਵੀਰ ਬਣਾ ਕੇ ਆਪਣੀ ਤਾਂ ਦੇ ਕੇ ਆਉਂਦੇ ਆ ਕਿ ਤਸਵੀਰ ਉਹ ਸਹੀ ਮੰਨੀ ਜਾ ਸਕਦੀ ਆ ਕਿ ਜਿਹਦੇ ਵਿੱਚ ਹਾਵ ਭਾਵ ਸਹੀ ਆ, ਜੋ ਸਿੱਖ ਸਰੋਤਾਂ ਦੇ ਵਿੱਚ ਉਹਨਾਂ ਦੇ ਕੱਦ ਕਾਠ ਲਿਖੇ ਆ ਉਹ ਸਹੀ ਆ, ਤੇ ਜੋ ਅਸੀਂ ਅੱਜ ਕੱਦ ਕਾਠ ਬਣਾ ਦਿੱਤੇ ਆ ਕਿ ਉਹ ਸਹੀ ਆ। ਇਹ ਸਾਨੂੰ ਹੁਣ ਆਪਣੀ ਮਾਨਸਿਕ ਤੌਰ ਬੁੱਧੀ ਤੇ ਵੇਖਣਾ ਪਵੇਗਾ। ਬਾਬਾ ਦੀਪ ਸਿੰਘ ਜੀ ਕੱਦ ਕਾਠ ਬਹੁਤ ਸੀ ਉਹਨਾਂ ਦਾ, ਤੇ ਜਦੋਂ ਬੰਦਾ ਵੱਡੇ ਕੱਦ ਕਾਠ ਵਾਲਾ ਹੋਵੇ ਨਾ, ਤੇ ਜਦੋਂ ਉਹ ਧਰਤੀ ਤੇ ਬੈਠੇ ਤੇ ਤਾਂ ਵੀ ਉਹ ਜਵਾਨ ਹੀ ਦਿਖਾਈ ਦਿੰਦਾ ਆ, ਬਾਕੀ ਸੰਗਤ ਦੇ ਵਿੱਚ ਉਹ ਵੱਖਰਾ ਦਿਖਾਈ ਦਊਗਾ। ਤੇ ਅੱਜ ਅਸੀਂ ਵੇਖਦੇ ਹਾਂ ਤਸਵੀਰਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਬੈਠੇ ਹੋਏ ਆ, ਅਗਾਂਹ ਚੌਂਕੀ ਰੀਲ ਰੱਖੀ ਹੋਈ ਆ, ਉੱਤੇ ਪੋਥੀ ਦਾ ਪ੍ਰਕਾਸ਼ ਆ, ਤੇ ਵੇਖਦੇ ਆ ਕਿ ਉਹਨਾਂ ਦਾ ਕੱਦ ਕਾਠ ਕਿੰਨਾ ਕੁ ਹੋਵੇਗਾ। ਅਸੀਂ ਇਮੈਜਿਨ ਕਰ ਸਕਦੇ ਹਾਂ ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜਿਹੜੀਆਂ ਤਸਵੀਰਾਂ ਆ ਨਾ, ਦਮਾਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਦਸਤਾਰਾ ਹੁੰਦਾ ਸੀ ਨਾ, ਬਹੁਤ ਵੱਡਾ ਦਸਤਾਰਾ ਹੁੰਦਾ ਸੀ, ਬਹੁਤ ਵੱਡਾ ਦਸਤਾਰਾ। ਤੇ ਅੱਜ ਅਸੀਂ ਕੀ ਵੇਖਦੇ ਹਾਂ ਉਹਨਾਂ ਦੀਆਂ ਤਸਵੀਰਾਂ ਕਿ ਇੱਕ ਨਿੱਕਾ ਜਿਹਾ ਪਰਨਾ ਬੰਨਿਆ ਆ, ਉੱਤੋਂ ਬੁੰਗਾ ਬਾਹਰ ਨੂੰ ਕੱਢਿਆ ਹੋਇਆ ਆ। ਇਹੋ ਜਿਹੀਆਂ ਤਸਵੀਰਾਂ ਅੱਜ ਸਾਹਮਣੇ ਆ ਰਹੀਆਂ ਆ। ਕੱਦ ਕਾਠ ਦੀ ਗੱਲ ਹੋ ਰਹੀ ਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੱਦ ਕਾਠ ਬਹੁਤ ਸੀ, ਪਰ ਤਸਵੀਰਾਂ ਦੇ ਵਿੱਚ ਉਹੋ ਜਿਹਾ ਨਹੀਂ ਦਿਖਾਈ ਦਿੱਤਾ ਜਾਂਦਾ ਕਿ ਜਿਸ ਪਿੰਜਰੇ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਰੱਖਿਆ ਗਿਆ, ਉਸ ਪਿੰਜਰੇ ਦਾ ਕੱਦ ਕਾਠ ਬਹੁਤਾ ਨਹੀਂ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਥੋੜੇ ਵਿੱਚ ਝੁਕੇ ਹੋਏ ਜੇ ਖੜੇ ਆ, ਨਾ ਬੰਦਾ ਚੱਜ ਨਾਲ ਖੜਾ ਹੋ ਸਕਦਾ ਆ ਤੇ ਨਾ ਉਸ ਪਿੰਜਰੇ ਦੇ ਵਿੱਚ ਬੰਦਾ ਬੈਠ ਹੀ ਸਕਦਾ ਆ। ਇਹੀ ਹਸ਼ਰ ਸੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਜਾਂਦਾ ਸੀ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ। ਤੇ ਜਿਸ ਜਗ੍ਹਾ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਜਾਂਦਾ ਸੀ ਤੇ ਉਹ ਜਗ੍ਹਾ ਵੀ ਬਹੁਤੀ ਵੱਡੀ ਨਹੀਂ ਸੀ ਹੁੰਦੀ, ਨਾ ਬਹੁਤੀ ਛੋਟੀ ਤੇ ਨਾ ਬਹੁਤੀ ਵੱਡੀ, ਬੰਦਾ ਚੱਜ ਨਾਲ ਉੱਥੇ ਬੈਠ ਖਲੋ ਨਹੀਂ ਸੀ ਸਕਦਾ। ਕਿ ਗੁਰੂ ਸਾਹਿਬਾਨਾਂ ਨੂੰ ਬਹੁਤ ਤਸੀਹੇ ਦਿੱਤੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਬਲੀ ਸੂਰਮਾ ਕੌਣ ਹੋ ਸਕਦਾ ਆ? ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਵੱਡਾ ਬਲੀ ਸੂਰਮਾ ਕੌਣ ਹੋ ਸਕਦਾ ਆ? ਜਿਨ੍ਹਾਂ ਨੂੰ ਪਰਮਾਤਮਾ ਦੇ ਹਰੀ ਪ੍ਰਭੂ ਪਰਮਾਤਮਾ ਦੇ ਨਾਲ ਜਿਨ੍ਹਾਂ ਦੀ ਲਿਵ ਜੁੜੀ ਹੁੰਦੀ ਹੈ ਨਾ, ਗੁਰਬਾਣੀ ਅੰਦਰ ਉਹਨਾਂ ਨੂੰ ਵੱਡਾ ਸੂਰਮਾ ਗਿਣਿਆ ਗਿਆ ਆ, ਵੱਡਾ ਸੂਰਮਾ। ਉਹ ਮੌਤ ਤੋਂ ਨਹੀਂ ਡਰਦੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਹ ਮੌਤ ਤੋਂ ਨਹੀਂ ਡਰੇ। ਇਹਨਾਂ ਦੀ ਇੱਕੋ ਇੱਕ ਖਵਾਇਸ਼ ਸੀ ਕਿ ਜੇ ਸਾਨੂੰ ਤੁਸੀਂ ਸ਼ਹੀਦ ਕਰਨਾ ਹੈ ਤੇ ਸਾਡਾ ਮੁਖ ਸਾਡੇ ਗੁਰੂ ਵੱਲ ਹੋਵੇ, ਸਾਡੀ ਇਹੀ ਆਖਰੀ ਇੱਛਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਜਦੋਂ ਸ਼ਹੀਦ ਕਰਨ ਲੱਗੇ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਜੋ ਕਹਾਣੀਆਂ, ਜੋ ਕਥਾ ਆ, ਜੋ ਉਹ ਸਾਖੀ ਆ ਕਿ ਕਸ਼ਮੀਰ ਤੋਂ ਪੰਡਿਤ ਚੱਲ ਕੇ ਆਏ, ਉਹਨਾਂ ਨੂੰ ਮੁਸਲਮਾਨ ਬਣਨ ਵਾਸਤੇ ਕਿਹਾ ਗਿਆ ਔਰੰਗਜ਼ੇਬ ਵੱਲੋਂ। ਫਿਰ ਸ਼ੇਰ ਅਫਗਾਨ ਨੇ ਬਾਕੀ ਜਿੰਨੇ ਵੀ ਕਸ਼ਮੀਰ ਦੇ ਵਿੱਚ ਪੰਡਿਤ ਸੀ, ਕਿਉਂਕਿ ਉਸ ਸਮੇਂ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੁੰਦੀ ਸੀ, ਗਰੀਬੀ ਸੀ ਉਸ ਸਮੇਂ। ਇਹ ਗੱਲ ਆ 1669 ਦੀ, 1669 ਦੀ, ਜਦੋਂ ਕਸ਼ਮੀਰ ਦੇ ਵਿੱਚ ਔਰੰਗਜ਼ੇਬ ਵੱਲੋਂ ਸਾਰੇ ਮੁਸਲਮਾਨ ਬਣਾਉਣ ਵਾਸਤੇ ਇੱਕ ਹੁਕਮ ਜਾਰੀ ਲਾ ਦਿੱਤਾ। ਪਰ ਕੁਝ ਕਸ਼ਮੀਰੀ ਪੰਡਿਤ ਕਹਿੰਦੇ ਆ ਕਿ ਅਸੀਂ ਮੁਸਲਮਾਨ ਨਹੀਂ ਬਣਨਾ, ਸਾਡਾ ਧਰਮ ਆ ਜੋ ਹਿੰਦੂ ਆ, ਅਸੀਂ ਆਪਣੇ ਧਰਮ ਵਿੱਚ ਹੀ ਰਵਾਂਗੇ। ਪਰ ਕਈਆਂ ਨੂੰ ਲਾਲਚ ਦਿੱਤੇ ਗਏ, ਉਹ ਜਿਹੜੇ ਕਸ਼ਮੀਰੀ ਪੰਡਿਤ ਸੀ, ਜਿਹੜੇ ਹਿੰਦੂ ਸੀ, ਉਹ ਮੁਸਲਮਾਨ ਬਣ ਜਾਂਦੇ ਆ, ਕਿਉਂਕਿ ਬੰਦੇ ਨੇ ਆਪਣੀ ਗਰੀਬੀ ਵੀ ਦੂਰ ਕਰਨੀ ਹੁੰਦੀ ਆ, ਤੇ ਗਰੀਬੀ ਦੂਰ ਕਰਨ ਵਾਸਤੇ ਕਈ ਪਾਪੜ ਵੇਲਣੇ ਪੈਂਦੇ ਆ। ਉਹਨਾਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਗਏ ਕਿ ਤੁਸੀਂ ਮੁਸਲਮਾਨ ਬਣੋ, ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਜਾਣਗੀਆਂ। ਕਈ ਮੁਸਲਮਾਨ ਬਣ ਗਏ, ਪਰ ਕੁਝ ਕਸ਼ਮੀਰੀ ਪੰਡਿਤ ਆਪਣੇ ਧਰਮ ਵਿੱਚ ਪਰਪੱਕ ਆ। ਉਹਨਾਂ ਨੇ 6 ਮਹੀਨੇ ਦਾ ਵਕਤ ਲਿਆ ਕਿ ਸਾਨੂੰ 6 ਮਹੀਨੇ ਬਾਰੇ, 6 ਮਹੀਨੇ ਦਾ ਵਕਤ ਦਿਓ, ਅਸੀਂ ਸੋਚ ਕੇ ਦੱਸਾਂਗੇ ਤੁਹਾਨੂੰ। 6 ਮਹੀਨੇ ਦਾ ਵਕਤ ਦਿੱਤਾ। ਬੜੇ ਥਾਂ ਉਹ ਭਟਕੇ, ਸਾਡੀ ਕੌਣ ਸਹਾਇਤਾ ਕਰੂਗਾ, ਸਾਨੂੰ ਕੌਣ ਬਚਾਊਗਾ। ਫਿਰ ਤੁਰਦੇ ਫਿਰਦੇ ਉਹ ਕਸ਼ਮੀਰੀ ਪੰਡਿਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਵਾਰਤਾਲਾਪ ਹੁੰਦੀ ਆ। ਕਹਿੰਦੇ ਕਿ ਸਾਡੇ ਧਰਮ ਦੀ ਰਾਖੀ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਲ ਵਿਚਾਰ ਹੋ ਰਹੀ ਆ। ਸਤਿਗੁਰ ਗੋਬਿੰਦ ਰਾਏ ਸੰਗਤ ਦੇ ਵਿੱਚ ਆ ਜਾਂਦੇ ਆ, ਸਾਰਾ ਕੁਝ ਸੁਣਦੇ ਆ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕਿ ਇਸ ਰੁਕਾਵਟ ਦਾ ਇੱਕੋ ਇੱਕ ਸਾਧਨ ਹੈ ਕਿ ਜਿਹੜੀ ਅੜਚਣ ਆਈ ਆ ਨਾ, ਜੇ ਕੋਈ ਵੱਡਾ ਮਹਾਪੁਰਸ਼ ਬਲੀਦਾਨ ਦੇਵੇ ਤਾਂ ਇਹ ਜਿਹੜੀ ਸਾਡੇ ਤੇ ਤੁਹਾਡੇ ਤੇ ਦੁਬਿਧਾ ਪਈ ਹੋਈ ਹੈ ਨਾ, ਤਾਂ ਇਹਦੇ ਤੋਂ ਅਸੀਂ ਬਚ ਸਕਦੇ ਹਾਂ। ਤੇ ਗੋਬਿੰਦ ਰਾਏ ਜੀ ਕਹਿੰਦੇ ਕਿ ਤੁਹਾਡੇ ਤੋਂ ਵੱਡਾ ਮਹਾਪੁਰਸ਼ ਕੌਣ ਹੋ ਸਕਦਾ ਹੈ, ਤੁਸੀਂ ਬਲੀਦਾਨ ਦਿਓ। ਗੁਰੂ ਤੇਗ ਬਹਾਦਰ ਮਹਾਰਾਜ ਚੱਲ ਪਏ। ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣਾ ਸੀਸ ਕਲਮ ਕਰਵਾ ਕੇ ਦਿੱਲੀ ਦੇ ਚਾਂਦਨੀ ਚੌਕ ਵਿੱਚ ਅੱਜ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਉਹਨਾਂ ਦੇ ਅੱਗੇ ਤਿੰਨ ਸ਼ਰਤਾਂ ਰੱਖੀਆਂ ਗਈਆਂ ਸ਼ਹੀਦ ਹੋਣ ਤੋਂ ਪਹਿਲਾਂ ਕਿ ਜਾਂ ਤੁਸੀਂ ਕਰਾਮਾਤ ਵਿਖਾਓ, ਤੇ ਜਾਂ ਤੁਸੀਂ ਮੁਸਲਮਾਨ ਬਣ ਜਾਓ, ਤੇ ਜਾਂ ਤੁਸੀਂ ਫਤਵਾ ਤੁਹਾਡੇ ਤੇ ਲਾ ਦਿੱਤਾ ਜਾਵੇਗਾ, ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਗੁਰੂ ਤੇਗ ਬਹਾਦਰ ਮਹਾਰਾਜ ਨੇ ਤੀਸਰੀ ਸ਼ਰਤ ਕਬੂਲ ਕੀਤੀ ਕਿ ਨਾ ਅਸੀਂ ਕਰਾਮਾਤ ਵਿਖਾਵਾਂਗੇ ਤੇ ਨਾ ਅਸੀਂ ਮੁਸਲਮਾਨ ਬਣਾਂਗੇ, ਸਾਨੂੰ ਮੌਤ ਕਬੂਲ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਅੱਜ ਦੇ ਦਿਨ ਸ਼ਹੀਦੀ ਜਾਮਾ ਪੀਤਾ। ਸੋ ਅੱਜ ਅਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਇਸੇ ਕਰਕੇ ਇੱਕ ਭੱਟ ਨੇ ਬਹੁਤ ਸੋਹਣੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਉਸਤਤ ਦੇ ਵਿੱਚ ਬੋਲ ਬੋਲੇ ਆ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕੀ ਕਹਿੰਦੇ ਆ ਕਿ ਬਾਂਹ ਜਿਨ੍ਹਾਂ ਦੀ ਪਕੜੀਏ ਫਿਰ ਨਾ ਛੋੜੀਏ। ਕਿ ਜਿਨ੍ਹਾਂ ਦੀ ਬਾਂਹ ਇੱਕ ਵਾਰੀ ਫੜ ਲਈਦੀ ਆ ਨਾ, ਜਿਨ੍ਹਾਂ ਦਾ ਆਸਰਾ ਬਣ ਜਾਈਦਾ ਆ, ਫਿਰ ਉਹਨਾਂ ਦਾ ਆਸਰਾ ਢਾਈਦਾ ਨਹੀਂ ਆ। ਗੁਰੂ ਤੇਗ ਬਹਾਦਰ ਮਹਾਰਾਜ ਨੇ ਹਿੰਦ ਦੀ ਚਾਦਰ ਬਣੇ ਆ। ਤੇ ਅੱਜ ਜਿਹੜਾ ਮੰਦਰਾਂ ਦੇ ਵਿੱਚ ਦੀਵਾ ਬਲਦਾ ਆ, ਜਗਦਾ ਆ, ਜੇ ਉਹ ਗੁਰੂ ਤੇਗ ਬਹਾਦਰ ਮਹਾਰਾਜ ਆਪਣਾ ਬਲੀਦਾਨ ਨਾ ਦਿੰਦੇ ਤੇ ਅੱਜ ਮੰਦਰ ਵੀ ਨਾ ਹੁੰਦੇ, ਅੱਜ ਸਾਰੇ ਪਾਸੇ ਮਸੀਤਾਂ ਹੀ ਹੋਣੀਆਂ ਸੀ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਨਾ ਰਣ ਤੱਤੇ ਵਿੱਚ ਜੂਝ ਕੇ ਜ਼ੁਲਮ ਦਾ ਟਾਕਰਾ ਕਰਦੇ ਤੇ ਸ਼ਾਇਦ ਅੱਜ ਸਿੱਖ ਵੀ ਨਾ ਹੁੰਦੇ, ਕਿਉਂਕਿ ਇਹ ਸਾਰਾ ਕੁਝ ਹੀ ਗੁਰੂ ਤੇਗ ਬਹਾਦਰ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਚੱਲਿਆ ਆ ਸਫ਼ਰ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਆਂਦਾ ਆ। ਅਸੀਂ ਅੱਜ ਜੀਵਦੇ ਆ, ਜਿਹੜੇ ਮੰਦਰ ਆ, ਇਹ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਰਪਾ ਦੇ ਰਹਿਮਤ ਦੇ ਸਦਕਾ ਆ। ਉਹ ਜਿਹੜਾ ਜਗਦਾ ਦੀਵਾ ਆ ਨਾ, ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪ੍ਰਤੀਕ ਆ। ਕਿ ਜਿਹੜਾ ਟਿੱਕਾ ਲਾਉਂਦੇ ਆ ਹਿੰਦੂ ਵੀਰ, ਉਹ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੀ ਪ੍ਰਤੀਕ ਆ। ਕਿ ਟਿੱਕੇ ਦੀ ਰਖਵਾਲੀ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਮੰਦਰ ਦੀ ਰਖਵਾਲੀ ਕੀਤੀ ਆ। ਇੱਕ ਸਮਾਂ ਉਹ ਆ ਕਿ ਜਦੋਂ ਪਹਿਲੇ ਜਾਮੇ ਵਿੱਚ ਕਹਿੰਦੇ ਆ ਜਨੇਊ ਨਹੀਂ ਪਾਉਣਾ, ਤੇ ਹੁਣ ਨੌਵੇਂ ਜਾਮੇ ਦੇ ਵਿੱਚ ਆ ਕੇ ਕਹਿੰਦੇ ਆ ਕਿ ਜਨੇਊ ਉਤਰਨ ਨਹੀਂ ਦੇਣਾ। ਇੱਕੋ ਸਮਾਂ ਆ ਕਿ ਜ਼ਬਰਦਸਤੀ ਨਾ ਕੁਝ ਸਾਡੇ ਕੋਲੋਂ ਕੋਈ ਕਰਵਾ ਸਕਦਾ ਆ ਤੇ ਨਾ ਅਸੀਂ ਕਿਸੇ ਦੇ ਨਾਲ ਜ਼ਬਰਦਸਤੀ ਕਰਨੀ ਆ। ਜ਼ਬਰਦਸਤੀ ਦੀ ਗੱਲ ਆ, ਉੱਥੇ ਜ਼ਬਰਦਸਤੀ ਪਾਉਣ ਦੀ ਗੱਲ ਕੀਤੀ ਗਈ ਤੇ ਇੱਥੇ ਜ਼ਬਰਦਸਤੀ ਉਤਰਾਉਣ ਦੀ ਗੱਲ ਕੀਤੀ ਗਈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਕਿ ਜ਼ਬਰਦਸਤੀ ਨਹੀਂ ਕਿਸੇ ਨੂੰ ਕਰਨ ਦੇਣੀ, ਤੁਹਾਡੀ ਰਾਖੀ ਕਰਾਂਗੇ, ਬਲੀਦਾਨ ਦਿੱਤਾ ਹੈ। ਤੇ ਅਸੀਂ ਸਾਰੇ ਹੀ ਉਹਨਾਂ ਦੀ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਝ ਸਹਾਰਿਆ, ਬਹੁਤ ਕੁਝ ਸਹਾਰਿਆ ਹੈ।
ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਅਸੀਂ ਹੁਣ ਵਿਚਾਰ ਕਰੀਏ। ਗੁਰੂ ਅਰਜਨ ਦੇਵ ਮਹਾਰਾਜ ਜੀ ਇਹੋ ਹੀ ਕਨਸੈਪਟ ਨੂੰ ਉਜਾਗਰ ਕਰਦੇ ਪਏ ਆ ਕਿ ਜਿਨ੍ਹਾਂ ਨੂੰ ਸੂਰਮਾ, ਜਿਨ੍ਹਾਂ ਦੇ ਨਾਲ ਇੱਕ ਲਕਬ ਦਾ ਦਿੱਤਾ ਗਿਆ ਆ ਕਿ ਸੂਰਮੇ ਬਹੁਤ ਆ, ਤੇ ਸੂਰਮਾ ਉਹਨੂੰ ਹੀ ਕਿਹਾ ਗਿਆ ਆ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਕਿ ਜਿਹਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਆ, ਜਿਹੜਾ ਸਵਾਸ ਸਵਾਸ ਸਿਮਰਨ ਕਰਨ ਲੱਗ ਪੈਂਦਾ ਹੈ, ਬੰਦਗੀ ਕਰਦਾ ਆ, ਸੋ ਕਹੀਅਤ ਹੈ ਸੂਰਾ। ਸੂਰਾ ਕਿਉਂ ਕਿਹਾ ਆ? ਸੂਰਾ ਇਸ ਕਰਕੇ ਕਿਹਾ ਆ ਕਿ ਦੁਨਿਆਵੀ ਤੌਰ ਤੇ ਅਸੀਂ ਸੂਰਮਾ ਉਹਨੂੰ ਕਹਿੰਦੇ ਆ ਕਿ ਜਿਹੜਾ ਵੈਰੀਆਂ ਦੇ ਨਾਲ ਲੜਦਾ ਆ, ਦੁਸ਼ਮਣਾਂ ਦੇ ਨਾਲ ਲੜਦਾ ਆ, ਉਹਨੂੰ ਕਿਹਾ ਜਾਂਦਾ ਸੂਰਮਾ। ਪਰ ਇੱਥੇ ਸੂਰਮਾ ਤਾਂ ਕਿਹਾ ਗਿਆ ਆ ਕਿ ਜਿਹੜਾ ਆਪਣੇ ਅੰਦਰ ਦੇ ਵੈਰੀਆਂ ਦੇ ਨਾਲ ਲੜਦਾ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਲੜਦਾ ਆ, ਰੱਬ ਦਾ ਨਾਮ ਸਿਮਰਦਾ ਸਿਮਰਦਾ ਇਹਨਾਂ ਵੈਰੀਆਂ ਦੇ ਨਾਲ ਲੜਦਾ ਆ, ਉਹ ਸੂਰਮਾ ਬਣ ਜਾਂਦਾ ਆ। ਫਿਰ ਉਹ ਇਹਨਾਂ ਤੋਂ ਜਿੱਤ ਪ੍ਰਾਪਤ ਕਰ ਲੈਂਦਾ ਆ। ਮਨ ਜੀਤੈ ਜਗ ਜੀਤ, ਗੁਰੂ ਨਾਨਕ ਪਾਤਸ਼ਾਹ ਜੀ, ਕਿ ਜਿਹਨੇ ਆਪਣੇ ਮਨ ਤੇ ਜਿੱਤ ਹਾਸਲ ਕਰ ਲਈ ਉਹ ਜੇਤੂ ਆ, ਉਹਨੇ ਸਾਰਾ ਜੱਗ ਹੀ ਜਿੱਤ ਲਿਆ ਫਿਰ ਸਮਝੋ। ਪਰ ਮਨ ਨੂੰ ਜਿੱਤਣਾ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਹੈ। ਇਹ ਵੀ ਜਿੱਤਿਆ ਤਾਂ ਹੀ ਜਾ ਸਕਦਾ ਹੈ ਜੇ ਗੁਰੂ ਦੀ ਕਿਰਪਾ ਹੋਵੇ, ਰਹਿਮਤ ਹੋਵੇ ਤੇ ਬੰਦੇ ਦਾ ਆਪਣਾ ਵੀ ਕੁਝ ਉਦਮ ਹੋਵੇ, ਤਾਂ ਜਿੱਤਿਆ ਜਾ ਸਕਦਾ ਆ। ਸੋ ਕਹੀਅਤ ਹੈ ਸੂਰਾ, ਉਹ ਸੂਰਮਾ ਆ। ਆਤਮ ਜਿਨੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਨ੍ਹਾਂ ਨੇ ਆਪਣੀ ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦੇ ਲੇਖੇ ਲਾਇਆ, ਜਿਨ੍ਹਾਂ ਨੇ ਆਪਣੇ ਹਿਰਦੇ ਰੂਪੀ ਘਰ ਵਿੱਚ ਰੱਬ ਨੂੰ ਵਸਾਇਆ ਤੇ ਆਪਣਾ ਸਾਰਾ ਕੁਝ ਹੀ ਰੱਬ ਦੇ ਅੱਗੇ ਨਿਛਾਵਰ ਕਰ ਦਿੱਤਾ। ਆਤਮ ਜਿਨੈ ਸਗਲ ਵਸ ਤਾਕੈ, ਸਤਿਗੁਰ ਆਗੇ ਸੀਸ ਭੇਟ ਦਿਓ ਜੇ ਸਤਿਗੁਰ ਸਾਚੈ ਭਾਵੈ, ਕਿ ਆਪਣਾ ਸਾਰਾ ਕੁਝ ਗੁਰੂ ਅੱਗੇ ਸੌਂਪ ਦਿਓ। ਆਤਮ ਜਿਨੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਜਿਨ੍ਹਾਂ ਨੇ ਆਪਣੇ ਹਿਰਦੇ ਰੂਪੇ ਵਿੱਚ ਘਰ ਵਿੱਚ ਰੱਬ ਨੂੰ ਵਸਾਇਆ ਤੇ ਸੱਚੇ ਸਤਿਗੁਰੂ ਨੇ ਉਹਨਾਂ ਦੀ ਰਖਵਾਲੀ ਕੀਤੀ, ਉਹ ਸੂਰਮੇ ਆ। ਆਤਮ ਜਿਨੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਇਹ ਜੋ ਕੁਝ ਵੀ ਹੈ ਸੰਸਾਰ ਦੀ ਸ੍ਰਿਸ਼ਟੀ ਆ, ਇਹ ਸਾਰਾ ਕੁਝ ਉਹ ਪ੍ਰਭੂ ਪ੍ਰਮਾਤਮਾ ਦੇ ਵਾਸੀ ਆ, ਕਿਸੇ ਹੋਰ ਦੇ ਵੱਸ ਨਹੀਂ ਆ। ਠਾਕੁਰ ਗਾਈਐ ਆਤਮ ਰੰਗ। ਹੇ ਭਾਈ ਸਾਧੂ ਜਨੋ, ਠਾਕੁਰ ਉਹ ਪ੍ਰਭੂ ਪਰਮਾਤਮਾ ਗਾਈਐ ਆਤਮ ਰੰਗ, ਉਹਦੇ ਗੁਣਾਂ ਨੂੰ ਗਾਓ। ਕਿਉਂ ਗਾਓ? ਕਿਉਂਕਿ ਤੁਹਾਡਾ ਮਨ ਪਤੀਜ ਜਾਵੇ, ਆਤਮਾ ਨੂੰ ਸਕੂਨ ਮਿਲੇ, ਆਤਮਾ ਸ਼ਾਂਤ ਹੋ ਜਾਵੇ। ਠਾਕੁਰ ਗਾਈਏ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਇਹ ਦੁਨੀਆ ਤੋਂ ਇਹ ਭਰਮ ਭੁਲੇਖੇ ਭਟਕਣਾ ਛੱਡੋ, ਪ੍ਰਭੂ ਪਰਮਾਤਮਾ ਦੇ ਸ਼ਰਣੀ ਆਓ। ਸ਼ਰਣੀ ਪਾਵਨ, ਰੱਬ ਦੇ ਦਰ ਤੇ ਆਓ, ਨਾਮ ਧਿਆਵਣ, ਦਰ ਤੇ ਆਏ ਸਾਰਾ ਕੁਝ ਉਹਨੂੰ ਸੌਂਪ ਦਿਓ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ, ਬਾਏਂ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰ ਆਈਐ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਅਰ ਸੋਭਾ ਚਿੰਤਾ ਲਾਇਆ ਮਾਰੀ। ਗੁਰੂ ਦੇ ਦਰ ਤੇ ਤੇ ਆਓ, ਗੁਰੂ ਦੀ ਸ਼ਰਨ ਵਿੱਚ ਤੇ ਆਓ, ਤੇ ਸ਼ਰਨ ਵਿੱਚ ਆ ਕੇ ਨਾਮ ਦਾਨ ਪ੍ਰਾਪਤ ਕਰੋ। ਨਾਮ ਤੇ ਆਓ ਉਹਦਾ। ਸਹਿਜ ਸਮਾਵਨ, ਅਡੋਲ ਅਵਸਥਾ ਦੇ ਵਿੱਚ ਇੱਕ ਚਿੱਤ ਹੋ ਕੇ ਅਫੁਰ ਸਮਾਧੀ ਦੇ ਵਿੱਚ ਉਹਦੇ ਵਿੱਚ ਲੀਨ ਹੋ ਜਾਓ। ਸਹਿਜ ਸਮਾਵਣ ਸੰਗ, ਉਹਦੇ ਨਾਮ ਦੇ ਵਿੱਚ ਰਤੇ ਰਹੋ। ਰਹਾਉ। ਜਨ ਕੇ ਚਰਨ ਵਸੇ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਰੱਬ ਦੇ ਗੁਣ ਗਾਏ, ਸ਼ਰਨ ਵਿੱਚ ਆਏ, ਸਹਿਜ ਅਵਸਥਾ ਦੇ ਵਿੱਚ ਸਮਾਧੀ ਲਾ ਕੇ ਬੈਠੇ, ਉਹਦੀ ਬੰਦਗੀ ਕੀਤੀ। ਤੇ ਫਿਰ ਬੰਦਗੀ ਕਰਨ ਤੋਂ ਕੀ ਹੋਇਆ? ਜਨ ਕੇ ਚਰਨ ਵਸੇ ਮੇਰੇ ਹੀਅਰੈ। ਬੰਦਗੀ ਕੀਤੀ, ਬੜੀ ਮਸ਼ੱਕਤ ਕੀਤੀ, ਕਮਾਈ ਕੀਤੀ, ਤੇ ਕਮਾਈ ਦਾ ਫਲ ਨਹੀਂ ਮਿਲਿਆ। ਫਿਰ ਕੀ ਹੋਇਆ? ਹਰੀ ਪਰਮਾਤਮਾ ਦੇ ਚਰਨ, ਉਹਦਾ ਨਾਮ ਮੇਰੇ ਹਿਰਦੇ ਰੂਪੀ ਘਰ ਵਿੱਚ ਆ ਕੇ ਵਸ ਗਿਆ। ਤੇ ਫਿਰ ਜਦੋਂ ਵਸ ਗਿਆ ਫਿਰ ਕੀ ਹੋਇਆ? ਸੰਗ ਪੁਨੀਤਾ ਦੇਹੀ। ਇਹ ਮੇਰੀ ਦੇਹੀ ਸੀ ਜਿਹਨੇ ਬੜੇ ਪਾਪ ਕੀਤੇ ਹੋਏ ਸੀ, ਇਹਨੂੰ ਮੈਲ ਲੱਗੀ ਹੋਈ ਸੀ ਜਨਮਾਂ ਜਮਾਂਤਰਾਂ ਦੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਓ। ਖੰਦਲੀ ਧੋਤੀ ਉਜਲੀ ਨਾ ਹੋਵੀ, ਜੇ ਸੋ ਧੋਵਣ ਪਾਓ। ਕੋਲੂ ਨੂੰ ਜਿਸ ਲੀਰ ਦੇ ਨਾਲ, ਜਿਸ ਕੱਪੜੇ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਉਹ ਬਹੁਤ ਜ਼ਿਆਦਾ ਕਾਲੀ ਹੋ ਜਾਂਦੀ ਹੈ। ਉੱਥੇ ਉਦਾਹਰਨ ਕੋਲੂ ਦੀ ਲਈ ਆ। ਖੰਦਲੀ ਧੋਤੀ ਉਜਲੀ ਨਾ ਹੋਵੀ, ਆਂਦੇ ਉਹਨੂੰ ਜਿੰਨਾ ਮਰਜ਼ੀ ਧੋਈ ਜਾਓ ਉਸ ਲੀਰ ਨੂੰ, ਉਸ ਕੱਪੜੇ ਨੂੰ, ਉਹ ਬਹੁਤ ਜ਼ਿਆਦਾ ਕਾਲੀ ਹੋ ਗਈ ਆ, ਧੋ ਧੋ ਕੇ ਵੀ ਸਾਫ਼ ਨਹੀਂ ਹੁੰਦੀ। ਆਂਦੇ ਇਸੇ ਤਰੀਕੇ ਸਾਡਾ ਮਨ ਆ, ਇਹ ਧੋ ਧੋ ਕੇ ਸਾਫ਼ ਨਹੀਂ ਹੋਣਾ, ਇਹ ਸਿਰਫ ਉਸ ਪਾਣੀ ਦੇ ਨਾਲ ਧੋਤੀ ਜਾਊਗੀ ਜਿਸ ਪਾਣੀ ਦਾ ਨਾਮ ਹੈ ਪ੍ਰਭੂ ਪਰਮਾਤਮਾ ਦਾ ਨਾਮ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਰੰਗ, ਉਹ ਪ੍ਰਭੂ ਪਰਮਾਤਮਾ ਦਾ ਨਾਮ। ਪ੍ਰਭੂ ਪਰਮਾਤਮਾ ਦੇ ਚਰਨ ਮੇਰੇ ਹਿਰਦੇ ਰੂਪੀ ਘਰ ਵਿੱਚ ਵਸੇ, ਸੰਗ ਪੁਨੀਤਾ ਦੇਈ, ਮੇਰੀ ਦੇਹੀ ਪਵਿੱਤਰ ਹੋ ਗਈ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਹੋਈ। ਹੇ ਪ੍ਰਭੂ ਪਰਮਾਤਮਾ ਜੀ, ਨਾਨਕ ਦਾਸ ਮੈਂ ਤੁਹਾਡੇ ਕੋਲੋਂ ਇੱਕੋ ਇੱਕ ਬੇਨਤੀ ਕਰਦਾ ਆ ਕਿ ਮੈਨੂੰ ਆਪਣੇ ਸਾਧੂ ਜਨਾਂ ਦੀ ਚਰਨ ਧੂੜ ਦਿਓ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਉਹਨਾਂ ਦੇ ਚਰਨਾਂ ਦੇ ਵਿੱਚ, ਚਰਨ ਧੂੜ ਵਿੱਚ ਬਹੁਤ ਜ਼ਿਆਦਾ ਸੁੱਖ ਆ। ਨਿਧ ਕਿਹਾ ਜਾਂਦਾ ਆ ਖਜ਼ਾਨਾ, ਖਜ਼ਾਨਾ ਕਿਹਾ ਜਾਂਦਾ ਆ ਨਿਧ। ਤੇ ਇੱਥੇ ਅਸੀਂ ਨਿਧ ਦੇ ਅਰਥ ਕਰਾਂਗੇ ਸੁੱਖ, ਕਿ ਜਿਹਨੂੰ ਬਹੁਤ ਜ਼ਿਆਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ ਫਿਰ ਉਹਨੂੰ ਸੁੱਖ ਹੀ ਮਿਲਣੇ ਆ, ਹੋਰ ਕੀ ਹੈ। ਜਨ ਕੀ ਧੁਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਹੇ ਪ੍ਰਭੂ ਪਰਮਾਤਮਾ ਜੀ, ਨਾਨਕ ਦਾਸ ਤੁਹਾਡੇ ਅੱਗੇ ਇੱਕੋ ਬੇਨਤੀ ਕਰਦਾ ਹੈ ਕਿ ਮੈਨੂੰ ਇਹੋ ਜਿਹੇ ਸਾਧੂਆਂ ਦੀ ਚਰਨ ਧੂੜ ਦੇ ਦਿਓ ਕਿ ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰਤੇ ਹੋਏ ਆ, ਜਿਨ੍ਹਾਂ ਨੂੰ ਰੱਬ ਦਾ ਰੰਗ ਚੜਿਆ ਹੋਇਆ ਆ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਜਿਨ੍ਹਾਂ ਦੇ ਵੱਡੇ ਭਾਗ ਆ, ਜਿਨ੍ਹਾਂ ਨੂੰ ਲਾਲ ਰੰਗ ਲੱਗਾ ਆ, ਨਾਮ ਦਾ ਰੰਗ ਜਿਨ੍ਹਾਂ ਨੂੰ ਲੱਗਾ ਆ, ਮੈਂ ਉਹਨਾਂ ਦੀ ਚਰਨ ਧੂੜ ਮੰਗਦਾ ਆ, ਮੈਨੂੰ ਇਸੇ ਵਿੱਚ ਹੀ ਸੁੱਖ ਆ। ਨਾਨਕ ਕੈ ਸੁਖ ਇਹੀ, ਮੈਂ ਇਹਦੇ ਵਿੱਚ ਹੀ ਬਹੁਤ ਸੁੱਖ ਬਤੀਤ ਕਰਾਂਗਾ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਇਸ ਸਮੁੱਚੇ ਸ਼ਬਦ ਦਾ ਕੇਂਦਰੀ ਭਾਵ ਇਹੀ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਰੱਬ ਦਾ ਨਾਮ ਜਪਿਆ, ਉਹਨਾਂ ਦਾ ਇੱਕ ਵੱਖਰਾ ਹੀ ਗੁਲਾਲ ਹੋਇਆ ਆ, ਇੱਕ ਵੱਖਰਾ ਹੀ ਉਹਨਾਂ ਦੇ ਹਾਵ ਭਾਵ ਹੁੰਦੇ ਆ, ਕਿਉਂਕਿ ਉਹਨਾਂ ਨੂੰ ਨਾਮ ਦਾ ਰੰਗ ਚੜਿਆ ਹੁੰਦਾ ਆ। ਉਹਨਾਂ ਦੀ ਅਵਸਥਾ ਦੁਨਿਆਵੀ ਤੌਰ ਤੋਂ ਬਹੁਤ ਉੱਚੀ ਉੱਠ ਚੁੱਕੀ ਹੁੰਦੀ ਆ। ਤੇ ਇਹੋ ਜਿਹੀ ਅਵਸਥਾ ਵਾਲਿਆਂ ਵਾਸਤੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਲਿਖਿਆ ਆ ਕਿ ਨਾ ਉਹ ਬਹੁਤਾ ਬੋਲਦੇ ਹੁੰਦੇ ਫਿਰ, ਤੇ ਨਾ ਉਹ ਬਹੁਤਾ ਖਾਂਦੇ ਹੁੰਦੇ ਆ, ਤੇ ਨਾ ਹੀ ਬਹੁਤਾ ਸੌਂਦੇ ਹੁੰਦੇ ਆ। ਉਹ ਸਿਰਫ ਇੱਕ ਚਿੱਤ ਹੋ ਕੇ ਰੱਬ ਦੀ ਬੰਦਗੀ ਦੇ ਵਿੱਚ ਹੀ ਲੀਨ ਰਹਿੰਦੇ ਆ, ਜਿਨ੍ਹਾਂ ਨੂੰ ਲਾਲ ਰੰਗ ਚੜ੍ਹਿਆ ਆ। ਸੋ ਅਸੀਂ ਵੀ ਰੱਬ ਅੱਗੇ ਇਹੀ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ ਜੀ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਐਸਾ ਰੰਗ ਚੜ੍ਹ ਜਾਵੇ। ਤੇ ਜਿਨ੍ਹਾਂ ਨੂੰ ਰੰਗ ਚੜ੍ਹਿਆ ਫਿਰ ਉਹ ਮੌਤ ਤੋਂ ਵੀ ਨਿਡਰ ਹੋ ਗਏ, ਨਿਡਰ ਹੋ ਗਏ, ਉਹਨਾਂ ਨੂੰ ਕਿਸੇ ਤੋਂ ਫਿਰ ਡਰ ਨਹੀਂ ਲੱਗਦਾ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਫਿਰ ਇਹ ਸੋਹਲੇ ਗਾਉਂਦੇ ਆ ਕਿ ਮੈਨੂੰ ਮਰਨ ਦੇ ਵਿੱਚ ਵੀ ਸੁੱਖ ਆ। ਭਗਤ ਕਬੀਰ ਜੀ ਦਾ ਇਹ ਸ਼ਬਦ ਹੈ ਕਿ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਫਿਰ ਉਹ ਗਾਉਂਦੇ ਆ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜੈ ਖੇਤ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ। ਗਗਨ ਦਮਾਮਾ ਬਾਜਿਓ ਪਰਿਆ ਨਿਸ਼ਾਨੈ, ਘਾਓ ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਇਹ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਇਹ ਸ਼ਬਦ ਹੈ। ਇਹ ਦਸਮ ਗ੍ਰੰਥ ਨਹੀਂ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ਬਦ ਹੈ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਕਿ ਫਿਰ ਉਹ ਸੂਰਮਾ ਬਣ ਜਾਂਦਾ ਆ। ਉਹ ਆਤਮਿਕ ਤੌਰ ਤੇ ਵੀ ਸੂਰਮਾ ਬਣ ਜਾਂਦਾ ਆ ਤੇ ਸਰੀਰਕ ਬਲ ਦੇ ਮਜ਼ਬੂਤੇ ਵੀ ਉਹ ਸੂਰਮਾ ਬਣ ਜਾਂਦਾ ਆ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ ਕਿ ਸਾਨੂੰ ਵੀ ਇਹ ਲਾਲ ਰੰਗ, ਪ੍ਰਭੂ ਪਰਮਾਤਮਾ ਦਾ ਰੰਗ, ਨਾਮ ਦਾ ਰੰਗ, ਇਹ ਸਾਨੂੰ ਵੀ ਚੜ੍ਹ ਜਾਵੇ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਅੱਗੇ ਤੋਂ ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।